ਗੁਨ ਗੋਬਿੰਦ ਗਾਇਓ ਨਹੀਂ ਜਨਮ ਅਕਾਰਤ ਕੀ ਨਾ ਕਹੋ ਨਾਨਕ ਹਰ ਪਜ ਮਨਾ ਚਹਿ ਬਿਦਜਲ ਕੋ ਮੀਨ ਵਿਖੇ ਅਨ ਸਿਓ ਕਾਹੇ ਰਚਿਓ ਨਿਮਖ ਨਾ ਹੋਏ ਉਦਾਸ ਕਹੋ ਨਾਨਕ ਪਜ ਹਰ ਮਨਾ ਪਰ ਨਾ ਜਮ ਕੀ ਫਾਸ जरातन जीत कहो नानक पज हर औद जात है बीत विरुद्ध पयो नहीं काल पहुचो कहो नानक नर बे पज तन अन्तारा